ਅਸੀਂ ਲਗਾਤਾਰ ਜਿਹੜਾ ਰਾਹਤ ਸਮੱਗਰੀ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ। ਹੜ੍ਹਾਂ ਤੋਂ ਪ੍ਰਭਾਵਿਤ ਲੋਕ, ਜਿਨ੍ਹਾਂ ਦੇ ਘਰ ਰੁੜ੍ਹ ਗਏ ਆ, ਜਿਨ੍ਹਾਂ ਦਾ ਸਮਾਨ ਰੁੜ੍ਹ ਗਿਆ, ਜਿਨ੍ਹਾਂ ਦੀਆਂ ਫਸਲਾਂ ਵੀ ਖਰਾਬ ਹੋਈਆਂ, ਸੋ ਹਰੇਕ ਤਰ੍ਹਾਂ ਦੇ ਇਸ ਨੁਕਸਾਨ ਦੀ ਭਰਪਾਈ ਦੇ ਲਈ ਜਿੱਥੇ ਸਰਕਾਰ ਆਪਣੇ ਵੱਲੋਂ ਕਾਰਜ ਕਰ ਰਹੀ ਹੈ, ਆਪਣੇ ਵੱਲੋਂ ਲੱਗੀ ਹੋਈ ਹੈ। ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜਿਹਦਾ ਖੇਤ ਉਹਦੀ ਰੇਤ। ਸੋ ਇਸੇ ਢੰਗ ਦੇ ਨਾਲ ਅੱਜ ਅਸੀਂ ਮਹਾਂ ਸਫਾਈ ਅਭਿਆਨ ਦਾ ਆਰੰਭ ਕੀਤਾ। 25 ਪਿੰਡਾਂ ਦੇ ਅੰਦਰ ਅੱਜ ਅਸੀਂ ਸਫਾਈ ਅਭਿਆਨ ਜਿਹੜਾ ਕਰਨਾ, ਪੂਰੀ ਤਰ੍ਹਾਂ ਕਲੀਨ ਕਰਾਂਗੇ ਪਿੰਡ। ਜਿੱਥੇ ਪਾਣੀ ਖੜ੍ਹੇ ਆ, ਉੱਥੇ ਸਪਰੇਅ ਕੀਤੀ ਜਾ ਰਹੀ ਹੈ, ਕੋਈ ਲਾਰਵਾ ਉਹਨੂੰ ਨਸ਼ਟ ਕੀਤਾ ਜਾ ਰਿਹਾ ਲੱਭਦਾ ਤੇ, ਔਰ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਵੀ ਪੂਰੀ ਤਰ੍ਹਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ, ਲੱਗੀਆਂ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਹਾਂਮਾਰੀ ਹੈ ਉਹ ਨਾ ਫੈਲੇ। ਦਵਾਈਆਂ ਵੀ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਜਿਹੜੀ ਉਹ ਪ੍ਰਭਾਵਿਤ ਕੋਈ ਬਿਮਾਰੀ ਲੱਗਣ ਵਾਲੀ ਜਿਹੜੀ ਕੋਈ ਗੱਲ ਹੈ, ਚਾਹੇ ਡਾਇਰੀਆ ਹੈ ਜਾਂ ਕੁਝ ਵੀ ਹੈ, ਉਹਦੀ ਰੋਕਥਾਮ ਦੇ ਲਈ ਜਿਹੜੇ ਪੂਰੇ ਯਤਨ ਕੀਤੇ ਜਾ ਰਹੇ ਆ। ਅੱਜ ਤੋਂ ਇਹ ਅਭਿਆਨ ਜਿਹੜਾ ਆਰੰਭ ਹੋਇਆ, ਇਹ ਆਉਣ ਵਾਲੇ 10 ਦਿਨਾਂ ਤਾਈਂ ਲਗਾਤਾਰ ਵੱਖ-ਵੱਖ ਪਿੰਡਾਂ 'ਚ ਚੱਲੇਗਾ। ਦਵਾਈ ਹੋਵੇ ਲੱਖ ਦੀ ਤੇ ਭਾਵੇਂ 1000 ਦੀ, ਤੁਸੀਂ ਦਵਾਈ ਮੁੱਲ ਨਹੀਂ ਲੈਣੀ ਅੱਜ ਤੋਂ, ਠੀਕ ਹੈ?
ਹੜ੍ਹਾਂ ਤੋਂ ਬਾਅਦ ਜਿਹੜੀ ਬਿਮਾਰੀਆਂ ਨੇ, ਉਸ ਤੋਂ ਬਾਅਦ ਫੈਲਦੀਆਂ ਨੇ, ਉਹਦੇ ਲਈ ਸਾਫ਼ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਇਹ ਬਹੁਤ ਹੀ ਵਧੀਆ ਸਟੈਪ ਲਿਆ ਗਿਆ ਹੈ। ਸਾਡੇ ਕੋਲ ਇਸ ਸਮੇਂ ਕੋਈ 40-50 ਪੇਸ਼ੈਂਟ ਆ ਚੁੱਕੇ ਨੇ। ਸਾਰੇ ਪੇਸ਼ੈਂਟਸ ਨੂੰ ਦੇਖ ਕੇ ਉਹਨਾਂ ਨੂੰ ਮੁਫਤ ਦਵਾਈਆਂ ਦਿੱਤੀ ਜਾ ਰਹੀਆਂ ਨੇ, ਉਹਨਾਂ ਦੇ ਪਿੰਡਾਂ ਪਿੰਡਾਂ 'ਚ ਜਾ ਕੇ ਦਿੱਤੀ ਜਾਣਗੀਆਂ।